ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ, ਟੀਮ ਮੈਂਬਰ ਮੱਲਾਂਵਾਲਾ ਖਾਸ ਸੋਸ਼ਲ ਵੈਲਫੇਅਰ ਸੁਸਾਇਟੀ, ਸ਼੍ਰੀ ਅਮੀਰ ਚੰਦ ਜੀ ਬਜਾਜ, ਦਾਸ ਰੋਸ਼ਨ ਲਾਲ ਜੀ ਮਨਚੰਦਾ। ਅੱਜ ਅਸੀਂ ਸਰਦਾਰ ਬੁੱਕ ਡਿਪੂ ਤੇ ਪਹੁੰਚੇ ਹਾਂ ਜੀ। ਵੀਰ ਜੀ ਦਾ ਮੈਸੇਜ ਲੱਗਾ ਸੀ ਇੱਕ ਸਾਨੂੰ ਵੀ ਅਸੀਂ ਉੱਥੇ ਸੇਵਾ ਭੇਜਣੀ ਚਾਹੁੰਦੇ ਹਾਂ, ਕਿਉਂਕਿ ਕੁਝ ਸਮਾਂ ਪਹਿਲਾਂ ਸਾਨੂੰ ਉੱਥੋਂ ਹੈੱਡ ਆਫਿਸ ਤੋਂ ਇੱਕ ਮੈਸੇਜ ਪਾਇਆ ਗਿਆ ਸੀ ਬੱਚਿਆਂ ਦੇ ਸਟੇਸ਼ਨਰੀ ਦੇ ਸਮਾਨ ਵਾਸਤੇ। ਸੋ ਵੀਰ ਜੀ ਨੇ ਮੈਸੇਜ ਦੇਖਿਆ, ਬੜੀ ਮਨ 'ਚ ਖੁਸ਼ੀ ਹੋਈ ਔਰ ਇਹਨਾਂ ਦਾ ਕਿਤਾਬਾਂ ਦਾ ਕੰਮ ਹੈ, ਬੁੱਕ ਡਿਪੂ ਹੈ, ਔਰ ਇਹ ਕਹਿੰਦੇ ਵੀ ਅਸੀਂ ਉੱਥੇ ਥੋੜਾ ਜਿਹਾ ਕੋਈ ਯੋਗਦਾਨ ਪਾਉਣਾ ਚਾਹੁੰਦੇ ਹਾਂ, ਜਿਵੇਂ ਸਮੁੰਦਰ ਦੇ ਵਿੱਚ ਇੱਕ ਰਾਈ ਦਾ ਕਿਣਕਾ ਅਸੀਂ ਭੇਜਣਾ ਚਾਹੁੰਦੇ ਹਾਂ। ਸੋ ਇਹਨਾਂ ਨੇ ਸਾਨੂੰ ਇੱਕ ਬਾਕਸ ਜਿਹੜਾ ਤਿਆਰ ਕਰਕੇ ਅੱਜ ਦਿੱਤਾ ਹੈ, ਸਰਦਾਰ ਨਿਰਮਲ ਸਿੰਘ ਜੀ ਔਰ ਇਹਨਾਂ ਦੇ ਛੋਟੇ ਵੀਰ, ਔਰ ਬੜਾ ਅੱਛਾ ਲੱਗਾ। ਇਸ ਬੁੱਕਸ ਦੇ ਵਿੱਚ ਇਹੋ ਹੀ ਚਾਹੁੰਦੇ ਆ, ਦੱਸ ਰਹੇ ਸੀਗੇ, ਇਹਦੇ ਵਿੱਚ ਹਰ ਪ੍ਰਕਾਰ ਦੇ ਜਿਹੜੀ ਬੱਚਿਆਂ ਦੀ ਵਰਤੋਂ ਵਾਲਾ ਸਮਾਨ ਹੈ, ਜਿਸ ਤਰ੍ਹਾਂ ਰਜਿਸਟਰ ਹੈ, ਰੰਗ ਹੈ, ਜਿਓਮੈਟਰੀਆਂ ਹੈ, ਸ਼ਾਰਪਨਰ ਹੈ, ਹੋਰ ਪੈਨ ਹੈ, ਪੈਨਸਲਾਂ, ਕਾਫੀ ਸਮਾਨ ਜੋ ਜੇ ਕਿ ਬੁੱਕ ਡਿਪੂ ਤੇ ਜੋ ਲੱਗਦਾ ਹੈ, ਉਹ ਇਹਦੇ ਵਿੱਚ ਦਿੱਤਾ ਗਿਆ ਜੀ। ਔਰ ਇਹ ਕੱਲ 7 ਤਰੀਕ ਦਾ ਕੈਂਪ ਹੈ ਜੀ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ, ਬਾਈ ਗੁਰਪ੍ਰੀਤ ਸਿੰਘ ਜੀ ਮਿੰਟੂ, ਉਹਨਾਂ ਦੀ ਪ੍ਰੇਰਣਾ ਦਾ ਸਦਕਾ ਅੱਜ ਇਹ ਸੇਵਾ ਭੇਜ ਰਿਹਾ ਜੀ। ਮੈਂ ਸਰਦਾਰ ਨਿਰਮਲ ਸਿੰਘ ਜੀ ਔਰ ਇਹਨਾਂ ਦੇ ਛੋਟੇ ਵੀਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਜੋ ਵੱਧ ਚੜ੍ਹ ਕੇ ਸੇਵਾ ਕਰਦੇ ਆ, ਔਰ ਸਤਿਗੁਰ ਅੱਗੇ ਅਰਦਾਸ ਕਰਦੇ ਆ ਇਹਨਾਂ ਦੇ ਕਾਰੋਬਾਰ ਕਮਾਈ 'ਚ ਬਰਕਤ ਪਾਵੇ ਔਰ ਇਸੇ ਤਰ੍ਹਾਂ ਇਹਨਾਂ ਨੂੰ ਸੇਵਾ ਕਰਨ ਦਾ ਬਲ ਬਖਸ਼ਦਾ ਰਹੇ ਜੀ, ਇਹਨਾਂ ਨੂੰ ਤੰਦਰੁਸਤੀ ਬਖਸ਼ੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।